मुरदाबाद मुरदाबाद <laughs> ਅੱਜ ਅਸੀਂ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਹੀ ਦਰਦਨਾਕ ਘਟਨਾ ਵਾਪਰੀ ਹੈ ਅੱਤਵਾਦ ਵੱਲੋਂ ਕਨਾਉਣੀ ਹਰਕਤ ਕੀਤੀ ਗਈ ਹੈ ਉੱਥੇ ਸਾਡੇ ਨੌਜਵਾਨਾਂ ਨੂੰ ਆਰਮੀ ਨੌਜਵਾਨਾਂ ਅਤੇ ਲੋਕਾਂ ਤੇ ਗੋਲੀਆਂ ਚਲਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਉਹਦੇ ਲਈ ਅੱਜ ਅਸੀਂ ਅੱਤਵਾਦ ਦਾ ਤੇ ਪਾਕਿਸਤਾਨ ਦਾ ਜਿਹੜਾ ਫੁੱਤਲਾ ਫੂਕੇ ਉਹਦੇ ਵਿੱਚ ਅਸੀਂ ਪਾਕਿਸਤਾਨ ਦੇ ਉਸ ਜਿਹੜੀ ਉਹਨਾਂ ਨੇ ਹਰਕਤ ਕੀਤੀ ਅੱਤਵਾਦ ਨੇ ਅਤੇ ਲੋਕਾਂ ਤੇ ਗੋਲੀਆਂ ਚਲਾ ਕੇ ਮਾਰਿਆ ਜਿਨ੍ਹਾਂ ਲੋਕਾਂ ਨੂੰ ਉਹਨਾਂ ਨੂੰ ਅਸੀਂ ਉਹਨਾਂ ਦਾ ਦੁੱਖ ਦਾ ਪ੍ਰਗਟ ਵੀ ਕੀਤਾ ਉਹਨਾਂ ਦਾ ਅੱਤਵਾਦ ਦਾ ਪੁਕਲਾ ਵੀ ਸਾੜਿਆ ਅੱਧੀ ਸਰਕਾਰ ਨੂੰ ਵੀ ਮਾਪੇ ਦੀਆਂ ਸਰਕਾਰਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਵੀ ਤੁਸੀਂ ਆਪਣਾ ਫਰਜ਼ ਪਹਿਚਾਣੋ ਅੰਬੇਦਕਰ ਦੇ ਸੰਵਿਧਾਨ ਨੂੰ ਨਾ ਤੋੜ ਮੋੜ ਕੇ ਪੇਸ਼ ਕਰੋ ਨਾ ਅੱਤਵਾਦ ਨੂੰ ਬढ़ावा ਦਿਵੋ ਅੱਜ ਪੰਜਾਬ ਦੀ ਉਹ ਕਿਹੜੀ ਥਾਂ ਹੈ ਜਿੱਥੇ ਪੈਂਦੇ ਨਹੀਂ ਪਟਾਕੇ ਗੋਲੀ ਚੱਲਦੀ ਹੈ ਕਿਤੇ ਯਾਰੋ ਬੱਸ ਸਾਰਪੇ ਬਹੁਤ ਹੌਂਦੇ ਕਿਵੇਂ ਵੀ ਬੰਬ ਫੋਟੇ ਆ ਰਹੇ ਨੇ ਪੰਜਾਬ ਦੇ ਵਿੱਚ ਸੂਬਾ ਗੰਦਲਾ ਹੋ ਰਿਹਾ ਹੈ ਹਿੰਦੁਸਤਾਨ ਦੀ ਜਿਹੜੀ ਅਰਥਵਿਵਸਤਾ ਢਾਮਾਂ ਡੋਲ ਹੈ ਮੋਦੀ ਜੀ ਆਪਣੇ ਸ਼ਹਿਰਾਂ ਦੇ ਫਰਦੇ ਨੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਦਿੱਲੀ ਦੀਆਂ ਸਟੇਜਾਂ ਦੇ ਠੁੰਕੇ ਲਾ ਰਿਹਾ ਪਤਾ ਨਹੀਂ ਕਿਹੜੀਆਂ ਸਾਈਆਂ ਤੇ ਗਏ ਹੋਏ ਨੇ ਨਾ ਇਹਨਾਂ ਨੂੰ ਪੰਜਾਬ ਸੂਬੇ ਦਾ ਫਿਕਰਾ ਨਾ ਮੋਦੀ ਸਾਹਿਬ ਨੂੰ ਹਿੰਦੁਸਤਾਨ ਦਾ ਫਿਕਰਾ ਤਾਂ ਅੱਜ ਹੱਤਬਾਤ ਦੇ ਹੌਸਲੇ ਅੰਨੇ ਬਲੰਦ ਨੇ ਕਿਸੇ ਵੀ ਸ਼ਹਿਰ 'ਚ ਕਿਸੇ ਵੀ ਸੂਬੇ 'ਚ ਸਟੇਟ ਦੇ 'ਚ ਕਿੱਥੇ ਵੀ ਜਾ ਕੇ ਉਹ ਅੱਤਵਾਦੀ ਹਮਲਾ ਕਰ ਸਕਦੇ ਨੇ ਕੋਈ ਕਿਤੇ ਕੰਟਰੋਲ ਰੇਖਾ ਤੇ ਕਿਤੇ ਪਾਸੇ ਉਹਨਾਂ ਨੂੰ ਰੋਕཐામ ਨਹੀਂ ਕਿਤੇ ਉਹਨਾਂ ਨੂੰ ਉਹ ਨਹੀਂ ਚਿਖਚਾੜਨੀ ਰਾਮਨਾ ਆਪਣੀ ਕਾਰਵਾਈ ਨੂੰ ਅੰਜਾਮ ਦੇ ਕੇ ਇਹ ਹਿੰਦੁਸਤਾਨ ਦੇ ਦੇਸ਼ ਦੇ ਵਿੱਚ ਆਪਣੀ ਕਾਰਵਾਈ ਨੂੰ ਪਾ ਕੇ ਆਪਣਾ ਮੌਕੇ ਤੋਂ ਚੱਲ ਜਾਂਦੇ ਨੇ ਬਾਅਦੋਂ ਅਮਿਤ ਸ਼ਾਹ ਵਰਗੇ ਸਾਡੇ ਇੱਕ ਰਾਜ ਮੰਤਰੀ ਅੱਡੇ ਤੱਕੜੇ ਸਾਡੇ ਹਿੰਦੁਸਤਾਨ ਦੇ ਮੰਤਰੀ ਜਿਵੇਂ ਕਹਿੰਦੇ ਸੱਪ ਨਿੱਕਲ ਜਾਂਦਾ ਉਸ ਦਿਵਾਂ ਲੀਕ ਨੂੰ ਕੁੱਟਦੇ ਉੱਥੇ ਫਰੀ ਜਾਂਦੇ ਨੇ ਇਹ ਇਹਨਾਂ ਦੇ ਹਾਲਾਤ ਨੇ ਅਸੀਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਆਂ ਵੀ ਸੂਬੇ ਤੇ ਹਿੰਦੁਸਤਾਨ ਤੇ ਕੰਟਰੋਲ ਕਰੋ ਕਾਨੂੰਨ ਵਿਵਸਥਾ ਦੀ ਜਿਹੜੀ ਸਥਿਤੀ ਆ ਬਿਲਕੁਲੇ ਢਾਮਢੋਲ ਹੋ ਚੁੱਕੀ ਆ ਕੋਈ ਵੀ ਹਿੰਦੁਸਤਾਨ ਦਾ ਵਾਸੀ ਹਿੰਦੁਸਤਾਨ ਦੇ ਵਿੱਚ ਸੇਫ ਨਹੀਂ ਹੈਗਾ ਰੋਜ਼ ਦਿਨ ਪ੍ਰਤੀ ਦਿਨ ਅਤਵਾਦੀ ਹਮਲੇ ਵਾਧਦੇ ਜਾਂਦੇ ਨੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਡਰ ਦਾ ਮਾਹੌਲ ਹੈ ਜਿੱਦਣ ਕਿ ਲੋਕ ਉਹ ਦਿਨ ਦੂਰ ਨਹੀਂ ਲੋਕਾਂ ਨੇ ਆਪ ਮਹਾਰੇ ਸੜਕਾਂ ਤੇ ਨਿਕਲਿਆ ਆਉਣਾ ਸਰਕਾਰ ਨੂੰ ਕੰਟਰੋਲ ਕਰਨਾ ਔਖਾ ਹੈ ਨਾ ਇਹਦੇ ਨਾਲ ਬਿਹਤਰਾ ਪਹਿਲਾਂ ਅਤਵਾਦ ਤੇ ਕੰਟਰੋਲ ਕਰਨ ਲੋਕਾਂ ਦੀ ਸੇਫਟੀ ਤੇ ਸੁਰੱਖਿਆ ਨੂੰ ਯਕੀਨੀ ਬਣਾਉਣ ਇਕੱਠਿਆਂ ਅਸੀਂ ਨਾਲ ਆ ਸਰਕਾਰ ਦੇ ਜਿੱਥੇ ਕਿਤੇ ਪੰਜਾਬ ਪ੍ਰਦੇਸ਼ ਕਾਂਗਰਸ ਦੀ ਲੋੜਾ ਮਛਵਾੜਾ ਬਲਾਕ ਦੇ ਕਾਂਗਰਸ ਦੀ ਲੋੜਾ ਸਾਰੀ ਬਲਾਕ ਕਾਂਗਰਸ ਉਹਨਾਂ ਦੇ ਨਾਲ ਖੜੇਗੀ ਜਿੱਥੇ ਕਾ ਤੁਸੀਂ ਸਰਕਾਰ ਚੰਗਾ ਕੰਮ ਕਰੂਗੀ ਪਰ ਇਹ ਹਜੇ ਹਮਲਿਆਂ ਤੋਂ ਲੋਕਾਂ ਨੂੰ ਬਚਾਓ ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ ਇਤਿਆਜ਼ ਦਾ ਮੰਨਿਆ ਸਭ ਤੋਂ ਵੱਡਾ ਤਖ਼ਤ ਜੇ ਹੋਇਆ ਤਾਂ ਉੱਥੇ ਨੌਜਵਾਨ ਤੋਂ ਲੈ ਕੇ ਬਜ਼ੁਰਗ ਤੱਕ ਦੀ ਹੱਤਿਆ ਹੁਣੇ ਕੋਈ ਖਾਲਾ ਨਹੀਂ ਦਾ ਬੜਾ ਨਹੀਂ ਜਿਹਦੇ ਸਿਰ ਤੇ ਪੈਂਦੀ ਆ ਉਹਨੂੰ ਪਤਾ ਹੁੰਦਾ ਦੁੱਖ ਦਾ ਲੋਕਾਂ ਨੂੰ ਚਲੋ ਸਾਨੂੰ ਵੀ ਅਗਲਾ ਕਹਿੰਦਾ ਵਿਹਲੇ ਉੱਠ ਕੇ ਪੁਤਲਾ ਫੂਕਦੇ ਨੇ ਅਸੀਂ ਜਿੱਥੇ ਕੋਈ ਅੰਜਾਮ ਹੁੰਦਾ ਉੱਥੇ ਪੁਤਲਾ ਫੂਕਦੇ ਸਾਡੇ ਸਾਰੇ ਸਾਥੀ ਆਏ ਨੇ ਪਿੰਡਾਂ ਚੋਂ ਵੀ ਆਏ ਨੇ ਸ਼ਹਿਰਾਂ ਚੋਂ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਕੱਠੇ ਹੋ ਕੇ ਇਸ ਹਮਲੇ ਦੀ ਕੋਰ ਨਿੰਦਿਆ ਕੀਤੀ ਆ ਤੇ ਅਤਵਾਦ ਦਾ ਤੇ ਪਾਕਿਸਤਾਨ ਦਾ ਪੁਤਲਾ ਫੂਕਿਆ